ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਂ ਨਾ ਤੁਹਾਨੂੰ ਦੀਪ ਰੰਧਾਵਾ ਸਟੱਡ ਫਾਰਮ, ਸਰਪੰਚ ਕੋਟ ਹਯਾਤ ਅੰਮ੍ਰਿਤਸਰ, ਤੇ ਮੋਬਾਈਲ ਨੰਬਰ ਉਹਨਾਂ ਦੇ ਦਿੱਤੇ ਆ। ਉਹਨਾਂ ਦਾ ਬਹੁਤ ਹੀ ਆਲਾ ਕੁਆਲਿਟੀ ਦਾ ਘੋੜਾ ਵਾ, ਉਹਦੇ ਮੈਂ ਤੁਹਾਨੂੰ ਅੱਜ ਦਰਸ਼ਨ ਕਰਾਉਣਾ ਵਾ। ਨੁਕਰਾ ਘੋੜਾ ਵਾ, ਸਪੌਟਲੈਸ। ਕੀ ਨਾਂ ਘੋੜੇ ਦਾ?
ਯੁਵਰਾਜ।
ਯੁਵਰਾਜ।
ਕਿੰਨੀ ਉਮਰ ਹੈ ਜੀ ਇਹਦੀ?
3.5 ਸਾਲ।
3.5 ਸਾਲ। ਤੇ ਬਰੀਡਿੰਗ ਵਾਸਤੇ?
ਤੁਹਾਡਾ ਘੋੜਾ ਜੀ?
ਹਾਂਜੀ, ਹਾਂਜੀ।
ਠੀਕ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਂ ਘੋੜੇ ਦਾ?
ਯੁਵਰਾਜ ਸਿੰਘ।
ਯੁਵਰਾਜ ਸਿੰਘ। ਯੁਵਰਾਜ ਸਿੰਘ ਰੱਖਿਆ?
ਸਿੰਘ ਵੀ ਨਾਲ ਹੀ।
ਸਿੰਘ ਵੀ ਨਾਲ ਹੀ ਹੈ ਜੀ।
ਸਿੰਘਾਂ ਦੇ ਆ ਨਾ ਇਹ?
ਆਪਣੇ ਸਿੰਘਾਂ ਦੇ ਘੋੜੇ ਆ।
ਹਾਂਜੀ।
ਠੀਕ ਹੈ। ਇਹ ਨਾ ਆਪਣੇ ਗੁਰੂ ਸਾਹਿਬਾਨਾਂ ਵੇਲੇ ਦੇ ਆ ਘੋੜੇ ਤੇ ਆਪਣਾ ਉਹਨਾਂ ਨਾਲ ਫਿਰ ਯੁਵਰਾਜ ਸਿੰਘ ਠੀਕ ਆ ਨਾ?
ਹਾਂਜੀ, ਹਾਂਜੀ।
ਠੀਕ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 3.5 ਸਾਲ।
3.5 ਸਾਲ।
ਹਾਂਜੀ।
ਤੇ ਰਿਜ਼ਲਟ ਵਗੈਰਾ ਆਏ ਆ?
ਅਜੇ ਕ੍ਰੋਸਿੰਗ, ਮਤਲਬ ਕਿ ਪ੍ਰੈਗਨੈਂਟ ਆ ਘੋੜੀਆਂ, ਅਜੇ ਰਿਜ਼ਲਟ ਨਹੀਂ ਕੋਈ ਆਇਆ। ਹਾਂਜੀ।
ਅੱਛਾ, ਹਜੇ ਮਤਲਬ ਜਿਹੜੀਆਂ ਘੋੜੀਆਂ ਇਹਦੀਆਂ ਗੱਭਣ ਕੀਤੀਆਂ ਹੋਈਆਂ ਤੇ ਰਿਜ਼ਲਟ ਹਜੇ ਨਹੀਂ ਕੋਈ ਆਇਆ।
ਹਾਂਜੀ, ਹਾਂਜੀ।
ਠੀਕ ਆ। ਤੇ ਜਿਹੜੀਆਂ ਘੋੜੀਆਂ ਤੁਸੀਂ ਮਤਲਬ ਗੱਭਣ ਕੀਤੀਆਂ, ਉਹਨਾਂ ਦੀ ਮਤਲਬ ਫੀਸ ਵਗੈਰਾ ਤਾਂ ਲਈ ਹੋਊਗੀ। ਕਿੰਨੀ ਫੀਸ ਰੱਖੀ ਤੁਸੀਂ ਇਹਦੀ?
ਫੀਸ ਇਹਦੀ 11,000 ਰੁਪਏ ਜੀ।
ਅੱਛਾ, 11,000 ਰੁਪਈਆ ਫੀਸ ਰੱਖੀ ਵੀ ਆ। ਠੀਕ ਆ ਜੀ। ਤੇ ਮੰਨ ਲਓ ਜੇ ਰਿਜ਼ਲਟ ਵਧੀਆ ਆਉਂਦੇ ਇਸੇ ਤਰ੍ਹਾਂ ਘੋੜੇ ਤੇ ਹੂਬ ਹੂਬ?
ਉਹ ਇਹਦੇ ਮਾਲਕ ਦੇ ਹੱਥ ਵੱਸ ਹੈ ਜੀ। ਫਿਰ ਉਸ ਹਿਸਾਬ ਦੇ ਨਾਲ ਫੀਸ 'ਚ ਵੀ ਆਪਾਂ ਇਨਕਰੀਜ਼ਿੰਗ ਕਰਾਂਗੇ।
ਠੀਕ ਆ, ਫੀਸ ਤੋਂ ਵਾਧਾ ਕਰ ਦੋਗੇ?
ਹਾਂਜੀ, ਕੁਝ ਜ਼ਿਆਦਾ ਵਾਧਾ ਨਹੀਂ ਕਰਾਂਗੇ ਕਿ ਜਿਹੜਾ ਆਪਣੇ ਨਾਲ ਆਮ ਆਦਮੀ ਆ, ਜੇ ਕੋਈ ਛੋਟੇ ਫਾਰਮ ਵਾਲੇ ਆ ਜਾਂ ਕਿਸੇ ਦੇ ਕੋਲ ਇੱਕ ਘੋੜੀ ਆ, ਉਹ ਵੀ ਇਹਦਾ ਲਾਹਾ ਲੈ ਸਕੂ ਜਿਹੜਾ।
ਠੀਕ ਹੈ ਜੀ।
ਕਿ ਸਾਰੇ ਮਤਲਬ ਆਪਣੇ ਵੱਡਿਆਂ ਫਾਰਮ ਵਾਲੇ ਤੇ ਫੀਸ ਭਰ ਦੇਣਗੇ, ਪਰ ਜਿਹੜੇ ਛੋਟੇ ਆ ਉਹ ਫਾਰਮ ਵਾਲੇ ਫੀਸ ਨਹੀਂ ਨਾ ਭਰਦੇ।
ਕਿਹਦਾ ਬੱਚਾ ਇਹ, ਕਿਹੜੀ ਲਾਈਨ ਚੋਂ ਆਉਂਦਾ ਜੀ?
ਇਹ ਰਾਜੂ ਦਾ ਬੱਚਾ ਜੀ।
ਠੀਕ।
ਹਾਂਜੀ, ਡੋੜ ਵਾਲੇ ਘੋੜੇ ਦਾ।
ਰਾਜੂ ਡੋੜ ਵਾਲਾ ਹੈ ਨਾ?
ਹਾਂਜੀ।
ਹਾਂ, ਉਹਦਾ ਬੱਚਾ ਵਾ ਇਹ।
ਹਾਂਜੀ, ਉਹਦਾ ਬੱਚਾ।
ਠੀਕ ਆ ਜੀ।
ਬਾਕੀ ਜਿਹੜਾ ਬਟਾਲਾ ਚੈਂਪੀਅਨ ਵੀ ਰਿਹਾ, ਜਿਹੜਾ ਮੁਕਤਸਰ ਮੰਡੀ ਆ ਜੀ।
ਠੀਕ ਆ, ਜਿਹੜਾ ਬਟਾਲੇ ਪਸ਼ੂ ਧਾਨੋ ਚੈਂਪੀਅਨਸ਼ਿਪ ਹੋਈ ਸੀ, ਉਹਦਾ ਇਹ ਚੈਂਪੀਅਨ ਆ?
ਹਾਂਜੀ, ਚੈਂਪੀਅਨ।
ਹਾਂ, ਬਾਡੀ ਸਟਰਕਚਰ ਬਹੁਤ ਤਕੜਾ ਵਾ ਘੋੜੇ ਦਾ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਲਿਖੇ ਜੀ ਅੱਗੇ।
ਠੀਕ ਆ, ਉੱਥੋਂ ਲੈ ਲੈ ਬੋਲ ਤੇ। ਠੀਕ ਆ ਜੀ। ਆ ਵੀ ਘੋੜਾ ਤੁਹਾਡਾ ਹੀ ਹੈ ਜੀ?
ਹਾਂਜੀ, ਹਾਂਜੀ।
ਇਹਦਾ ਕੀ ਨਾਂ?
ਇਹਦਾ ਨਾਂ ਜੋਰਡਨ ਜੀ।
ਜਾਰਡਨ?
ਹਾਂਜੀ।
ਇਹਦਾ ਨਾਂ ਅੰਗਰੇਜ਼ਾਂ ਵਾਲਾ ਰੱਖਿਆ।
ਬਸ ਇਦਾਂ ਹੀ ਦੇ ਬੱਚਿਆਂ ਨੇ ਰੱਖਿਆ।
ਅੱਛਾ।
ਹਾਂਜੀ।
ਉਮਰ ਕਿੰਨੀ ਇਹਦੀ?
ਇਹਦੀ ਹੈਗੀ ਲਗਭਗ 4.5 ਸਾਲ।
ਠੀਕ ਹੈ। ਮਾਰਵਾੜੀ ਚ?
ਹਾਂਜੀ, ਮਾਰਵਾੜੀ।
ਕਿਹਦਾ ਬੱਚਾ ਹੈ?
ਇਹ ਕਾਲੇ ਕਾਂਟੇ ਦਾ।
ਕਾਲੇ ਕਾਂਟੇ ਦਾ।
ਇਹ ਕਾਲੇ ਕਾਂਟੇ ਦਾ ਬੱਚਾ?
ਹਾਂਜੀ, ਹਾਂਜੀ, ਕਾਲੇ ਕਾਂਟੇ।
ਬਹੁਤ ਸ਼ਾਨਦਾਰ ਘੋੜਾ ਵਾ, ਰੂਹ ਖੁਸ਼ ਕਰਦਾ ਮੇਲੇ 'ਚ।
ਕਿੰਨੀ ਉਮਰ ਇਹਦੀ?
ਇਹਦੀ ਦੱਸ ਦਿੱਤੀ, 4.5 ਸਾਲ ਲਗਭਗ।
ਸਾਢੇ ਚਾਰ। ਇਹਦਾ ਰਿਜ਼ਲਟ ਤਾਂ ਆਇਆ ਹੋਊਗਾ?
ਹਾਂਜੀ, ਹਾਂਜੀ।
ਰਿਜ਼ਲਟ?
ਸੋਹਣੇ ਬੱਚੇ ਆਪਣੇ ਉੱਤੇ ਹੀ ਖੜੇ ਸਾਰੇ ਬੱਚੇ।
ਠੀਕ ਆ, ਇੱਥੇ ਨਾਲ ਹੀ ਲੈ ਕੇ ਆਏ ਹੋ?
ਨਹੀਂ।
ਮੌਸਮ ਖਰਾਬ ਦਾ ਕਰਕੇ ਨਾ ਸਾਰੇ ਜਾਨਵਰ ਨਹੀਂ ਲੈ ਕੇ ਆਏ, ਇਸ ਕਰਕੇ ਇਕੱਲੇ ਘੋੜੇ, ਦੋ ਘੋੜੀਆਂ ਨੱਚਣ ਵਾਲੀਆਂ ਉਹ ਲੈ ਕੇ ਆਏ ਹਾਂ। ਬਾਕੀ ਕੁਛ ਘੋੜੀਆਂ ਇਹਦੀਆਂ ਗੱਭਣ ਸੀ, ਉਹ ਵੀ ਨਹੀਂ ਲਿਆਂਦੀਆਂ।
ਠੀਕ ਆ।
ਤੇ ਕੁਛ ਘੋੜੀ ਇੱਕ ਦੋ ਹੈ ਹੀ, ਤਾਂ ਕਰਕੇ ਉਹ ਨਾ ਮੌਸਮ ਦਾ ਕਰਕੇ।
ਮੌਸਮ ਦੀ ਖਰਾਬੀ ਦਾ ਕਰਕੇ ਤੁਸੀਂ ਸਾਰੇ ਜਾਨਵਰ ਨਹੀਂ ਲੈ ਕੇ ਆਂਦੇਗੇ?
ਹਾਂਜੀ, ਇੱਕ ਵਾਰ ਹੋਇਆ ਕਿ ਮੌਸਮ ਮੀਂਹ ਹਨੇਰੀ ਝੱਖੜ ਬੜਾ ਆਇਆ ਸੀ ਤੇ ਤਾਂ ਕਰਕੇ ਮੁੜ ਕੇ ਕੱਢਣੀਆਂ ਬੜੀਆਂ ਔਖੀਆਂ ਹੋਈਆਂ ਥੱਲੋਂ ਜਾਨਵਰ।
ਅੱਛਾ ਅੱਛਾ। ਤੇ ਜਿਹੜੀਆਂ ਨੱਚਣ ਵਾਲੀਆਂ ਉਹਨਾਂ ਤੋਂ ਭੰਗੜਾ ਪਵਾਉਂਗੇ ਕਿ ਗਿੱਧਾ ਪਾਉਣਗੀਆਂ?
ਸਾਰਾ ਕੁਝ ਪਾਉਣਗੀਆਂ।
ਅੱਛਾ ਅੱਛਾ ਅੱਛਾ।
ਹਾਂਜੀ।
ਕਦੋਂ ਪਵਾਉਂਗੇ?
ਉਹ ਜੀ ਹੁਣ ਬਰਾਤਾਂ ਸੀ ਦੋ ਤੇ ਉਹ ਗਈਆਂ ਬਰਾਤਾਂ ਚੜਾਉਣ। ਤੇ ਉਸ ਤੋਂ ਬਾਅਦ ਫਿਰ ਅਜੇ ਆਉਣਗੀਆਂ।
ਠੀਕ ਆ। ਠੀਕ ਆ, ਠੀਕ ਆ।
ਕੱਲ ਆਈਆਂ ਸੀ, ਕੱਲ ਸਾਰਾ ਕੁਝ ਕੀਤਾ ਉਹਨਾਂ ਨੇ ਇੱਥੇ।
ਠੀਕ ਆ।
ਆਪਣਾ ਜੋ ਵੀ ਹਾਂ, ਜੋ ਪ੍ਰਦਰਸ਼ਨ ਕੀਤਾ ਉਹਨਾਂ ਨੇ।
ਮੰਨ ਲਓ ਪ੍ਰਦਰਸ਼ਨ ਆਪਦਾ ਕੀਤਾ ਉਹਨਾਂ ਨੇ।
ਤੇ ਅੱਜ ਦੋ ਬਰਾਤਾਂ ਸੀ, ਦੋਵੇਂ ਬਰਾਤਾਂ ਤੇ ਗਈਆਂ ਨੇ।
ਤੇ ਹੋਰ ਕਿੰਨੇ ਜਾਨਵਰ ਆ ਤੁਹਾਡੇ ਕੋਲੇ?
ਹੋਰ ਆਪਣੇ ਤੋਂ ਇਸ ਤੋਂ ਇਲਾਵਾ ਜਾਨਵਰ ਆ 7-8 ਜਾਨਵਰ ਆਪਣੇ ਘਰ।
ਠੀਕ ਹੈ ਜੀ।
ਹਾਂਜੀ, ਦੋ ਘੋੜੀਆਂ ਉਹ ਵਿੱਚ ਪਾ ਕੇ ਜਿਹੜੀਆਂ ਕੰਮ ਕਰਨ ਗਈਆਂ।
ਮਿਹਰਬਾਨੀ ਜੀ, ਸ਼ੁਕਰੀਆ ਤੁਸੀਂ ਸਾਨੂੰ ਸਮਾਂ ਦਿੱਤਾ।
ਹਾਂਜੀ, thank you.